ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਵੀਡੀਓ ਲੈ ਕੇ ਆਏ ਹਾਂ ਜਿਹਦੇ ਵਿੱਚ ਆਪਾਂ ਦੇਖਾਂਗੇ ਜੀ ਕਾਨੀ ਦੇ ਸੂਟ। ਕਾਫੀ ਦਿਨਾਂ ਤੋਂ ਆਰਡਰ ਆ ਰਹੇ ਸੀਗੇ ਵਿੰਟਰ ਦੇ, ਇਹ ਸੂਟ ਆਪਣੇ ਕੋਲੇ ਕਾਨੀ ਦੇ ਸ਼ਾਲਾਂ ਦੇ ਨਾਲ ਆਏ ਨੇ। ਆਪਾਂ ਦੇਖਦੇ ਹਾਂ ਇਹ ਵਾਲੇ ਜੈਨੂਇਨ ਜਿਹੇ ਪ੍ਰਾਈਸ ਰਹਿਣਗੇ। ਆਓ ਦੇਖਦੇ ਹਾਂ ਅੱਜ ਦੇ ਇਹ ਵਾਲੇ ਸੂਟ। ਇਹਨਾਂ ਸਾਰੇ ਸੂਟਾਂ ਤੇ ਜਿਹੜੀ Shipping Free ਰਹੂਗੀ ਜੀ। ਹਾਂਜੀ, ਇਹ ਆ ਗਿਆ ਪਹਿਲਾ ਸੂਟ ਆਪਣਾ ਕਾਨੀ ਦੇ ਵਿੱਚ। ਸ਼ਰਟ ਦਾ ਫਰੰਟ ਆ ਗਿਆ, ਯੈਲੋ ਮਸਟਰਡ ਸ਼ੇਡ ਆ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਫਰੰਟ ਦੇ ਉੱਪਰ। ਘੇਰੇ ਦੇ ਉੱਪਰ ਬਾਰਡਰ ਆ ਜਾਊਗਾ, ਬੈਕ ਤੇ ਬਾਰਡਰ ਆ ਜਾਊਗਾ, ਸੇਮ ਹੀ ਬਾਰਡਰ ਆਪਣਾ ਬੈਕ ਤੇ ਰਹੂਗਾ। ਇਹ ਸਲੀਵਸ ਤੇ ਆ ਜਾਊਗੀ। ਇਹ ਆਪਣਾ ਸਟਾਲ ਆ ਜਾਏਗਾ, ਸਟਾਲ ਵਿੱਚੋਂ ਪਲੇਨ ਰਹੇਗਾ, ਪੱਲਿਆਂ ਦੇ ਉੱਪਰ ਨੇ ਆਪਣੇ ਬਾਰਡਰ ਆ ਜਾਏਗਾ ਸਟਾਲ ਦੇ। ਸਟੱਫ ਫਾਈਨ ਰਹੂਗਾ, ਕੋਈ ਕੰਪਲੇਂਟ ਨਹੀਂ ਹੈਗੀ। ਤੇ ਇਹ ਆਪਣੀ ਪਲੇਨ ਬਾਟਮ ਆ ਜਾਏਗੀ। ਇਹਨਾਂ ਸਾਰੇ ਸੂਟਾਂ ਤੇ ਕਾਨੀ ਦਿਆਂ ਤੇ ਅੱਜ ਸ਼ਿਪਿੰਗ ਆਪਣੀ ਫ੍ਰੀ ਰਹੇਗੀ ਜੀ। ਪ੍ਰਾਈਸ ਰਹੂਗਾ ਸੋਲਾਂ ਸੌ ਪੱਚੀ। ਸਾਰੇ ਸੂਟ ਆਪਣੇ ਸੋਲਾਂ ਸੌ ਪੱਚੀ ਦੀ ਰੇਂਜ ਦੇ ਵਿੱਚ ਹੋਣਗੇ, ਸ਼ਿਪਿੰਗ ਸਾਰੇ ਸੂਟਾਂ ਦੀ ਹੀ ਫ੍ਰੀ ਰਹੂਗੀ। ਇਹ ਆ ਗਿਆ ਜੀ ਬਲੈਕ ਦੇ ਵਿੱਚ, ਇਹ ਡਿਸਕਾਊਂਟ ਆਫਰ ਰਹੂਗਾ ਆਪਣਾ ਅੱਜ ਦਾ। ਬਲੈਕ ਦੇ ਵਿੱਚ ਨੈਕ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਸੈਲਫ ਦੇ ਵਿੱਚ ਬਲੈਕ ਆਪਣਾ ਸੂਟ ਰਹੂਗਾ ਕਾਨੀ ਦਾ। ਬਾਰਡਰ ਆ ਜਾਊਗਾ ਘੇਰੇ ਦੇ ਉੱਪਰ, ਸਟੱਫ ਫਾਈਨ ਨੇ, ਕੋਈ ਕੰਪਲੇਂਟ ਨਹੀਂ ਹੈਗੀ ਸਟੱਫ ਦੀ। ਬੈਕ ਘੇਰੇ ਤੇ ਆਊਗਾ, ਸਲੀਵਸ ਤੇ ਆਊਗਾ ਬਾਰਡਰ ਤੇ ਸ਼ਾਲ ਤੇ ਆ ਜਾਊਗਾ ਆਪਣੀ ਸਟਾਲ ਰਹੂਗੀ ਜੀ ਇਹਦੇ ਨਾਲ, ਇਹ ਵਾਲੀ ਸਟਾਲ ਰਹੂਗੀ। ਵਿਦਆਊਟ ਲਾਈਨਿੰਗ ਇਹ ਰੈਡੀ ਹੋਣਗੇ ਸੂਟ ਆਪਣੇ। ਇਹ ਪੱਲਿਆਂ ਤੇ ਆ ਜਾਊਗਾ, ਸੈਂਟਰ ਦੇ ਵਿੱਚ ਬੂਟੀ ਹੈਗੀ, ਸਲੀਵਸ ਨੇ, ਨਾਲ ਹੀ ਆਪਣੀ ਬਾਟਮ ਰਹੂਗੀ ਜੀ। ਪ੍ਰਾਈਸ ਸੋਲਾਂ ਸੌ ਪੱਚੀ। ਬਲੈਕ ਦੇ ਵਿੱਚ ਇੱਕ ਆਪਣੇ ਕੋਲੇ ਇਹ ਵਾਲਾ ਡਿਜ਼ਾਈਨ ਆ ਜਾਊਗਾ, ਇਹਦੀ ਪਲੇਨ ਬਾਟਮ ਰਹੇਗੀ। ਕਾਨੀ ਦੇ ਸਾਰੇ ਆਪਣੇ ਅੱਜ ਦੇ ਸੂਟ ਰਹਿਣਗੇ, ਬਹੁਤ ਸੋਹਣੇ ਸੂਟ ਰਹਿਣਗੇ। ਕਸ਼ਮੀਰੀ ਸਟਾਈਲ ਦੇ ਵਿੱਚ ਤੁਸੀਂ ਇਹਨਾਂ ਨੂੰ ਰੈਡੀ ਵੀ ਕਰਵਾ ਸਕਦੇ ਹੋਗੇ। ਇਹ ਸ਼ਾਲ ਦਾ ਫਰੰਟ ਰਹੇਗਾ, ਨੈਕ ਆ ਜੋ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹਦੀ, ਬਲੈਕ ਦੇ ਵਿੱਚ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ। ਸੈਂਟਰ ਦੇ ਵਿੱਚ ਇੱਕ ਫਲਾਵਰ ਆ ਜਾਏਗਾ, ਨੈਕ ਬਹੁਤ ਸੋਹਣਾ ਹੈਗਾ। ਇਹ ਸਲੀਵਸ ਦੀ ਡਿਜ਼ਾਈਨਿੰਗ ਆ ਜੂਗੀ, ਸਟਾਲ ਆ ਜਾਏਗੀ ਇਹਦੇ ਨਾਲ ਹੀ, ਇਹ ਸਟਾਲ ਰਹੇਗੀ। ਪ੍ਰਾਈਸ ਸੋਲਾਂ ਸੌ ਪੱਚੀ।
ਹਾਂਜੀ, ਇਹ ਸਿਲਕ ਕਾਨੀ ਚ ਰਹੇਗਾ, ਵਿਦਆਊਟ ਲਾਈਨਿੰਗ ਬਣੇਗਾ। ਇਹ 'ਚ ਹਲਕੀ ਜਿਹੀ ਸ਼ਾਈਨ ਰਹੂਗੀ, ਜਰੀ ਦਾ ਇਹਦੇ ਵਿੱਚ ਕੰਮ ਰਹੂਗਾ। ਹਲਕੀ ਜਿਹੀ ਸ਼ਾਈਨ ਵਾਲਾ ਇਹ ਸੂਟ ਰਹੂਗਾ। ਨੈਕ ਤੇ ਉੱਪਰ ਆ ਜਾਊਗੀ ਡਿਜ਼ਾਈਨਿੰਗ, ਘੇਰੇ ਤੇ ਬਾਰਡਰ ਆ ਜਾਊਗਾ, ਉਦਾਂ ਹੀ ਘੇਰੇ ਦੇ ਉੱਪਰ ਬਾਰਡਰ ਆ ਜਾਊਗਾ। ਪ੍ਰਾਈਸ ਇਹਦਾ ਵੀ ਸੇਮ ਹੀ ਰਹੂਗਾ, ਸੋਲਾਂ ਸੌ ਪੱਚੀ। ਇਹ ਬੈਕ ਆ ਜੂ, ਸਲੀਵਸ ਦਾ ਬਾਰਡਰ ਆ ਜਾਊਗਾ, ਸਲੀਵਸ ਆ ਜਾਣਗੀਆਂ। ਇਹ ਆਪਣੀ ਆ ਜੂਗੀ ਸਟਾਲ। ਸਾਰਾ ਜਿਹੜਾ ਕੰਮ ਇਹਦਾ ਜਰੀ ਦਾ ਹੋਇਆ ਹੋਇਆ ਜੀ ਆਪਣਾ ਇਹਦੇ ਵਿੱਚ। ਸਟਾਲ ਦੇ ਪੱਲਿਆਂ ਦੇ ਉੱਪਰ ਆ ਜਾਊਗਾ ਤੇ ਇਹ ਆਪਣੀ ਸੇਮ ਹੀ ਪ੍ਰਿੰਟ ਦੇ ਵਿੱਚ ਆਪਣੀ ਬਾਟਮ ਆ ਜੂਗੀ। ਬਾਟਮ ਤੇ ਵੀ ਆਪਣੇ ਬਾਰਡਰ ਦਿੱਤਾ ਹੋਇਆ ਹੈਗਾ। ਮੂਹਰੀਆਂ ਵਾਸਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ ਇਹਨੂੰ। ਇਹ ਬਾਟਮ ਦਾ ਵਰਕ ਰਹੂਗਾ ਜੀ। ਪ੍ਰਾਈਸ ਸੋਲਾਂ ਸੌ ਪੱਚੀ। ਇੱਕ ਇਹ ਸ਼ੇਡ ਆ ਗਿਆ ਆਪਣੇ ਕੋਲੇ, ਸੇਮ ਹੀ ਉਦਾਂ ਇਹ ਵਾਲਾ ਰਹੂਗਾ ਡਿਜ਼ਾਈਨ ਆਪਣਾ, ਜਰੀ ਦਾ ਕੰਮ ਕੀਤਾ ਨੈਕ ਦੇ ਉੱਪਰ। ਹਾਂਜੀ, ਇੱਕ ਇਹ ਵਾਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹ ਬਾਟਮ ਪਲੇਨ ਦੇ ਵਿੱਚ ਆ ਜੂਗੀ, ਡਬਲ ਟੋਨ ਕੰਨ ਆਪਣਾ ਕਾਨੀ ਦਾ ਸਟੱਫ ਰਹੂਗਾ। ਬਹੁਤ ਸੋਹਣਾ ਸਟੱਫ ਹੈ, ਕਲਰ ਵੀ ਬਹੁਤ ਸੋਹਣਾ, ਮੈਂਗੋ ਸ਼ੇਡ ਦੇ ਵਿੱਚ ਰਹੂਗਾ। ਸ਼ਰਟ ਦਾ ਫਰੰਟ ਨੈਕ ਆ ਜੂਗਾ, ਫਰੰਟ ਨੈਕ ਆ ਗਿਆ, ਘੇਰੇ ਤੇ ਬਾਰਡਰ ਆ ਜੂਗਾ, ਘੇਰੇ ਦੇ ਉੱਪਰ ਬਾਰਡਰ ਆ ਜੂਗਾ। ਬਹੁਤ ਸੋਹਣਾ ਕੰਮ ਹੋਇਆ, ਵਿੱਚ ਜਰੀ ਦਾ ਕੰਮ ਰਹੂਗਾ। ਸ਼ਰਟ ਦਾ ਬੈਕ ਆ ਜੂਗਾ, ਬੈਕ ਤੇ ਵੀ ਬਾਰਡਰ ਸੇਮ ਰਹੇਗਾ। ਬੈਕ ਆ ਗਿਆ, ਸਲੀਵਸ ਤੇ ਬਾਰਡਰ ਆ ਜੂਗਾ, ਸਲੀਵਸ ਤੇ ਆ ਜੂਗਾ। ਇਹਦੇ ਨਾਲ ਸਟਾਲ ਰਹੂਗੀ, ਸਟਾਲ ਦੇ ਵੀ ਪੱਲਿਆਂ ਤੇ ਬਾਰਡਰ ਰਹੂਗਾ, ਸੈਂਟਰ ਦੇ ਵਿੱਚ ਸੈਲਫ ਰਹੂਗੀ, ਪੱਲਿਆਂ ਦੇ ਉੱਪਰ ਬਾਰਡਰ ਰਹੂਗਾ। ਪ੍ਰਾਈਸ ਸੋਲਾਂ ਸੌ ਪੱਚੀ। ਹਾਂਜੀ, ਇਹ ਵੀ ਮਸਟਰਡ ਸ਼ੇਡ ਆ ਗਿਆ, ਯੈਲੋ ਮਸਟਰਡ ਸ਼ੇਡ ਫਰੰਟ ਤੇ ਆ ਜਾਊਗਾ। ਸਾਰੇ ਬਹੁਤ ਹੀ ਬਰੀਕ ਪ੍ਰਿੰਟ, ਬਹੁਤ ਹੀ ਸੋਹਣਾ ਕੰਮ ਹੈ ਇਹਦੇ ਉੱਪਰ, ਬਰੀਕ ਬਰੀਕ ਪ੍ਰਿੰਟ ਦੇ ਵਿੱਚ। ਘੇਰੇ ਤੇ ਬਾਰਡਰ ਆ ਜਾਊਗਾ, ਘੇਰੇ ਦੇ ਉੱਪਰ ਆ ਜਾਊਗਾ। ਇਹ ਆ ਜਾਊਗਾ ਜੀ ਆਪਣੇ ਪੱਲਿਆਂ ਦੇ ਉੱਪਰ, ਬਾਟਮ ਤੇ ਆ ਜਾਊਗਾ। ਸਟਾਲ ਆ ਜਾਏਗੀ ਸੇਮ ਹੀ, ਸਟਾਲ ਦੇ ਪੱਲੇ ਰਹਿਣਗੇ। ਪ੍ਰਾਈਸ ਰਹੂਗਾ ਸੋਲਾਂ ਸੌ ਪੱਚੀ। ਹਾਂਜੀ, ਇਹ ਸਿਲਕ ਕਾਨੀ ਦੇ ਵਿੱਚ ਰਹੂਗਾ, ਡਬਲ ਟੋਨ ਸਟੱਫ ਬਹੁਤ ਸੋਹਣਾ, ਵਿਦਆਊਟ ਲਾਈਨਿੰਗ ਹੀ ਰੈਡੀ ਹੋ ਸਕਦਾ ਜਰੀ ਦੇ ਕੰਮ ਨਾਲ।
ਸਾਰਾ ਜਰੀ ਦਾ ਕੰਮ ਰਹੂਗਾ ਇਹਦੇ ਉੱਪਰ, ਨੈਕ ਦੇ ਉੱਪਰ, ਬਾਰਡਰ ਤੇ ਵੀ ਜਰੀ ਦਾ ਕੰਮ ਰਹੂਗਾ। ਬੈਕ ਘੇਰ ਦੇ ਉੱਪਰ ਵੀ ਸਾਰੇ ਜਰੀ ਦਾ ਕੰਮ ਹੈਗਾ। ਇਹ ਸਲੀਵਸ ਆ ਜਾਣਗੀਆਂ, ਸਲੀਵਸ ਤੇ ਵੀ ਬਾਰਡਰ ਦਿੱਤਾ ਗਿਆ। ਸਟੋਲ ਆ ਜਾਏਗੀ, ਸਟੋਲ ਦੇ ਵੀ ਆਪਣੇ ਸਾਰੇ ਬਾਰਡਰ ਦਿੱਤਾ ਗਿਆ ਹੈਗਾ ਪੱਲਿਆਂ ਦੇ ਉੱਪਰ। ਸੇਮ ਹੀ ਪ੍ਰਿੰਟ ਦੇ ਵਿੱਚ ਆਪਣੀ ਬਾਟਮ ਰਹੂਗੀ, ਬਾਟਮ ਦੇ ਵੀ ਆਪਣੇ ਵਰਕ ਆ ਜਾਊਗਾ। ਪ੍ਰਾਈਸ ਸੋਲਾਂ ਸੌ ਪੱਚੀ। ਇੱਕ ਇਹ ਆ ਗਿਆ ਜੀ ਆਪਣਾ ਕਾਨੀ ਦੇ ਵਿੱਚ ਆਰੀ ਵਰਕ ਦੇ ਨਾਲ, ਬਹੁਤ ਸੋਹਣਾ ਕਲਰ ਹੈ, ਗ੍ਰੀਨ ਸ਼ੇਡ। ਨੈਕ ਦੇ ਉੱਪਰ ਵਰਕ ਆ ਜਾਊਗਾ, ਬਹੁਤ ਸੋਹਣਾ ਕੰਮ ਹੈ, ਵਿੱਚ ਆਰੀ ਦਾ ਸਾਰਾ ਕੰਮ ਹੋਇਆ ਹੋਇਆ, ਜਰੀ ਦਾ ਕੰਮ ਹੈਗਾ। ਫਰੰਟ ਤੇ ਸਾਰੇ ਤੇ ਬੂਟੀ ਆ ਜਾਊਗੀ, ਪਲੇਨ ਹੀ ਬਾਟਮ ਰਹੂਗੀ, ਨਾਲ ਸੇਮ ਹੀ ਸਟੱਫ ਦੀ ਬਾਟਮ ਆ ਜਾਏਗੀ ਤੇ ਬਾਰਡਰ ਆ ਜਾਊਗਾ। ਘੇਰੇ ਦੇ ਉੱਪਰ ਵੀ ਸਾਰੇ ਤੇ ਵਰਕ ਰਹੂਗਾ ਤੇ ਨਾਲ ਆਪਣੀ ਸਟਾਲ ਆ ਜਾਏਗੀ, ਬਹੁਤ ਸੋਹਣੀ। ਪ੍ਰਾਈਸ ਰਹੂਗਾ ਸੋਲਾਂ ਸੌ ਪੱਚੀ। ਇਹ ਸੋਲਾਂ ਸੌ ਪੱਚੀ ਰਹੂਗਾ ਪ੍ਰਾਈਸ। ਸਾਰੇ ਸਟਾਲ ਤੇ ਵੀ ਵਰਕ ਰਹੂਗਾ ਸੇਮ ਹੀ। ਇੱਕ ਇਹ ਵਾਲਾ ਆ ਗਿਆ ਜੀ ਆਪਣਾ ਪਰਪਲ ਤੇ ਗਾਜਰੀ ਜਾਂ ਪਿੰਕ ਕਲਰ ਦਾ ਕੰਟਰਾਸਟ ਰਹੂਗਾ ਕਸ਼ਮੀਰੀ ਵਰਕ ਦੇ ਵਿੱਚ। ਨੈਕ ਦੇ ਉੱਪਰ ਕਸ਼ਮੀਰੀ ਵਰਕ ਆਊਗਾ ਸਾਰੇ ਦੇ। ਸ਼ਰਟ ਆਪਣੀ ਪਰਪਲ ਟੋਨ ਦੇ ਵਿੱਚ ਰਹੂਗੀ, ਘੇਰੇ ਦੇ ਉੱਪਰ ਆਪਣੇ ਬਾਰਡਰ ਆ ਜਾਊਗਾ, ਪਲੇਨ ਬਾਟਮ ਆ ਜਾਏਗੀ ਤੇ ਇਹ ਆਪਣਾ ਪ੍ਰਿੰਟ ਸਟਾਲ ਆ ਜਾਏਗੀ। ਪ੍ਰਾਈਸ ਰਹੂਗਾ ਸੋਲਾਂ ਸੌ ਪੱਚੀ। ਕਾਨੀ ਦੀ ਸਟਾਲ ਰਹੇਗੀ। ਇਹਨਾਂ ਸਾਰੇ ਸੂਟਾਂ ਦੀ ਅੱਜ ਸ਼ਿਪਿੰਗ ਆਪਣੀ ਫ੍ਰੀ ਰਹੂਗੀ ਜੀ। ਇੱਕ ਇਹ ਆ ਗਿਆ ਆਪਣਾ ਫਰੋਜ਼ੀ ਜਿਹਾ ਕਲਰ, ਨੈਕ ਦੇ ਉੱਪਰ ਆ ਜਾਊਗਾ ਵਰਕ, ਨੈਕ ਦੇ ਉੱਪਰ ਆ ਜਾਊਗਾ, ਜਰੀ ਦਾ ਕੰਮ ਇਹਦੇ ਉੱਪਰ ਰਹੂਗਾ। ਫਰੰਟ ਤੇ ਸਾਰੇ ਤੇ ਬੂਟੀ ਆ ਜੂ, ਘੇਰੇ ਤੇ ਬਾਰਡਰ ਆ ਜਾਊਗਾ। ਬੈਕ ਘੇਰੇ ਤੇ ਵੀ ਉਦਾਂ ਹੀ ਆਪਣੇ ਬਾਰਡਰ ਆ ਜਾਊਗਾ, ਸਲੀਵਸ ਤੇ ਬਾਰਡਰ ਰਹੂਗਾ। ਬੈਕ ਘੇਰਾ ਆ ਗਿਆ, ਸਲੀਵਸ ਦਾ ਬਾਰਡਰ ਆ ਗਿਆ, ਫਿਰ ਆਪਣਾ ਸੇਮ ਹੀ ਸਟਾਲ ਆ ਜਾਏਗੀ ਬਾਰਡਰ ਨਾਲ। ਇਹ ਆਪਣੀ ਸਟਾਲ ਦੇ ਪੱਲਿਆਂ ਦੇ ਉੱਪਰ ਆ ਜਾਊਗਾ ਬਾਰਡਰ।
ਬਾਟਮ ਤੇ ਆ ਜਾਊਗਾ। ਇਹ ਆਪਣੀ ਸਟਾਲ ਰਹੂਗੀ ਜੀ। ਇਹ ਆਪਣੀ ਬਾਟਮ ਦਾ ਬਾਰਡਰ ਰਹੂਗਾ। ਪ੍ਰਾਈਸ ਰਹੂ ਸੋਲਾਂ ਸੌ ਪੱਚੀ। ਹਾਂਜੀ, ਇੱਕ ਕਾਨੀ ਦੇ ਵਿੱਚ ਆਪਣੇ ਕੋਲੇ ਆਫ ਵਾਈਟ ਸੂਟ ਆ ਗਿਆ, ਇਹ ਵਾਲਾ। ਪ੍ਰਾਈਸ ਸੇਮ ਰਹੂਗਾ ਸੋਲਾਂ ਸੌ ਪੱਚੀ। ਫਰੰਟ ਆ ਜਾਊਗਾ, ਸਾਰਾ ਕਾਨੀ ਦਾ ਵਰਕ ਰਹੂਗਾ ਜੀ। ਫਰੰਟ ਦੇ ਉੱਪਰ ਸਾਈਡਾਂ ਤੇ ਬਾਰਡਰ ਦਿੱਤਾ ਗਿਆ, ਤੁਸੀਂ ਇਹਨੂੰ ਕੱਟ ਕੇ ਡਿਜ਼ਾਈਨਿੰਗ ਕਰ ਸਕਦੇ ਹੋਗੇ, ਬਾਟਮ ਤੇ ਵੀ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋਗੇ। ਸਲੀਵਸ ਤੇ ਆ ਜਾਊਗਾ, ਸਲੀਵਸ ਤੇ ਵੀ ਬਾਰਡਰ ਦਿੱਤਾ ਗਿਆ, ਬੈਕ ਤੇ ਵੀ ਤੁਸੀਂ ਬਾਰਡਰ ਲਾ ਸਕਦੇ ਹੋਗੇ। ਤੇ ਇਹਦੇ ਨਾਲ ਆ ਜਾਊਗੀ ਸਟਾਲ ਆਪਣੀ, ਨਾਲ ਹੀ ਇਹਦੇ ਆਪਣੀ ਸਟਾਲ ਆ ਜੂਗੀ ਕਾਨੀ ਦੇ ਵਿੱਚ ਹੀ। ਪ੍ਰਾਈਸ ਸੇਮ ਸੋਲਾਂ ਸੌ ਪੱਚੀ ਰਹੂਗਾ। ਪੱਲਿਆਂ ਦੇ ਉੱਪਰ ਡਿਜ਼ਾਈਨਿੰਗ ਹੈ ਇਹਦੇ, ਸੈਂਟਰ ਦੇ ਵਿੱਚੋਂ ਪਲੇਨ ਰਹੂਗੀ। ਸਟੱਫ ਬਹੁਤ ਸੋਹਣਾ ਹੈਗਾ। ਪਿੰਕ ਕਲਰ ਦੇ ਵਿੱਚ ਆ ਗਿਆ ਜੀ ਆਪਣਾ, ਆਰੀ ਵਰਕ ਦੇ ਨਾਲ ਜਰੀ ਦਾ ਕੰਮ ਹੈ, ਥ੍ਰੈਡ ਦਾ ਕੰਮ ਰਹੂਗਾ। ਸ਼ਰਟ ਦੇ ਫਰੰਟ ਦੇ ਉੱਪਰ ਆ ਜਾਊਗਾ, ਨੈਕ ਤੇ ਬੂਟੀ ਆ ਜੂ ਫਰੰਟ ਤੇ ਸਾਰੇ ਤੇ। ਆਲ ਓਵਰ ਸੂਟ ਰਹੂਗਾ। ਘੇਰੇ ਤੇ ਬਾਰਡਰ ਆ ਜਾਊਗਾ, ਘੇਰੇ ਦੇ ਉੱਪਰ ਬਾਰਡਰ ਆ ਜਾਊਗਾ। ਇਹ ਆਪਣੀ ਇਹਦੇ ਨਾਲ ਸਟਾਲ ਆ ਜਾਏਗੀ। ਪੂਰਾ ਹੈਵੀ ਕੰਮ ਸਟਾਲ ਦੇ ਉੱਪਰ ਹੈ, ਪੱਲਿਆਂ ਦੇ ਉੱਪਰ, ਫਰੰਟ 'ਚ ਬੂਟੀ, ਪੂਰੀ ਸ਼ਾਲ ਦੀ ਤਰ੍ਹਾਂ ਖੁੱਲ੍ਹਮ ਡੁੱਲ੍ਹਾ ਹੈਗਾ ਇਹ। ਪ੍ਰਾਈਸ ਰਹੂਗਾ ਸੋਲਾਂ ਸੌ ਪੱਚੀ। ਇੱਕ ਕਾਨੀ ਦੇ ਵਿੱਚ ਆਪਣੇ ਕੋਲੇ ਬਹੁਤ ਸੋਹਣਾ ਕਲਰ ਹੈ, ਗ੍ਰੀਨ ਜਾਂ ਪਿਸਤਾ ਜਿਹਾ ਸ਼ੇਡ ਹੈਗਾ। ਇਹ ਬਾਟਮ ਆ ਜੂਗੀ ਇਹਦੀ। ਸਟੱਫ ਫਾਈਨ ਰਹਿਣੀ ਹੈ, ਕੋਈ ਕੰਪਲੇਂਟ ਨਹੀਂ ਹੈਗੀ ਗੀ। ਸ਼ਿਪਿੰਗ ਇਹਨਾਂ ਸਾਰਿਆਂ ਦੀ ਫ੍ਰੀ ਹੈ। ਪ੍ਰਾਈਸ ਸੋਲਾਂ ਸੌ ਪੱਚੀ ਰਹੂ ਸਾਰਿਆਂ ਦਾ। ਵਿਦਆਊਟ ਲਾਈਨਿੰਗ ਰੈਡੀ ਹੋਣਗੇ ਸੂਟ। ਫਰੰਟ ਆ ਗਿਆ ਜੀ, ਘੇਰੇ ਤੇ ਬਾਰਡਰ ਆ ਜਾਊਗਾ।
ਇਹ ਸਟਾਲ ਆ ਜੂਗੀ, ਸਟਾਲ ਦੇ ਸਾਰੇ ਪੱਲਿਆਂ ਤੇ ਕੰਮ ਹੈ, ਵਿੱਚ ਪ੍ਰਿੰਟ ਰਹੂਗਾ। ਸਲੀਵਸ ਆ ਜਾਣਗੀਆਂ ਸ਼ਰਟ ਦੀਆਂ। ਪ੍ਰਾਈਸ ਸੋਲਾਂ ਸੌ ਪੱਚੀ। ਕਲਰ ਬਹੁਤ ਸੋਹਣਾ ਹੈਗਾ, ਗ੍ਰੀਨ ਦੇ ਨਾਲ ਕਰੀਮ ਜਿਹਦਾ ਕੰਬੀਨੇਸ਼ਨ ਹੈ। ਇੱਕ ਇਹਦੇ ਵਿੱਚ ਆਪਣੇ ਕੋਲੇ ਆ ਜਾਊਗਾ ਮੈਂਗੋ ਜਿਹਾ ਸ਼ੇਡ ਹੈਗਾ, ਇਹ ਵਾਲਾ। ਇਹਦਾ ਡਿਜ਼ਾਈਨਿੰਗ ਬਹੁਤ ਸੋਹਣੀ ਹੈਗੀ। ਸ਼ਰਟ ਦਾ ਫਰੰਟ ਆ ਜਾਊਗਾ। ਸ਼ਰਟ ਦਾ ਫਰੰਟ ਆ ਜਾਊਗਾ, ਬੈਕ ਆ ਜਾਊਗਾ, ਬੈਕ ਘੇਰੇ ਤੇ ਬਾਰਡਰ ਆ ਜਾਊਗਾ, ਸਲੀਵਸ ਦੇ ਉੱਪਰ ਆ ਜਾਊਗਾ। ਸਟਾਲ ਆ ਜਾਏਗੀ, ਸਟਾਲ ਦੇ ਪੱਲਿਆਂ ਦੇ ਉੱਪਰ ਹੈ, ਸਟਾਲ ਦੇ ਪੱਲਿਆਂ ਦੇ ਉੱਪਰ ਰਹੂਗਾ। ਪ੍ਰਾਈਸ ਸੋਲਾਂ ਸੌ ਪੱਚੀ। ਹਾਂਜੀ, ਇਹ ਸੀਗੇ ਅੱਜ ਦੇ ਆਪਣੇ ਕਾਨੀ ਦੇ ਸੂਟ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ। ਜ਼ਿਆਦਾ ਕੁਝ ਡਿਟੇਲ ਦੇ ਵਿੱਚ ਪੁੱਛਣ ਲਈ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਇਹਨਾਂ ਸਾਰੇ ਸੂਟਾਂ ਦੀ ਹੈ ਜਿਹੜੀ Shipping Free ਰਹੂਗੀ। ਆਪਾਂ ਫਿਰ ਇੱਕ ਵੀਡੀਓ ਨਾਲ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।